ਹੈਗਾ ਵੀ ਜਿੰਨੀ ਦੇਰ ਤੱਕ ਉਹ ਖੋਜ ਨੂੰ ਸਮਝ ਸਕੇ। ਇਸ ਕਰਕੇ ਸਾਨੂੰ ਸਭ ਤੋਂ ਪਹਿਲਾਂ ਗੁਰਮੰਤਰ ਦਾ ਅਭਿਆਸ ਕਰਵਾਇਆ ਜਾਂਦਾ। ਫਿਰ ਗੁਰਮੰਤਰ ਦਾ ਅਭਿਆਸ ਕਰਕੇ ਜਿਸ ਵਕਤ ਸਾਡਾ ਸਿਮਰਨ ਕਰਦਿਆਂ ਕਰਦਿਆਂ ਦਰ ਖੁੱਲਦਾ ਹੈ, ਅੰਮ੍ਰਿਤ ਆਉਂਦਾ ਹੈ, ਨਾਮ ਸੁਣਨਾ ਸ਼ੁਰੂ ਹੁੰਦਾ ਹੈ, ਉਸ ਤੋਂ ਬਾਅਦ ਸਾਨੂੰ ਪਤਾ ਲੱਗਦਾ ਵੀ ਕਿ ਗੁਰਮੁਖ ਜਿਹੜੀ ਅਕਥ ਕਥਾ ਸਾਨੂੰ ਸੁਣਾਉਂਦੇ ਪਏ ਨੇ, ਇਹਦਾ ਕੀ ਮਕਸਦ ਆ, ਗੁਰਮੁਖ ਜਿਹੜੀ ਸਾਨੂੰ ਕਹਾਣੀ ਦੱਸ ਰਹੇ ਨੇ, ਇਹਦੇ ਪਿੱਛੇ ਕੀ ਸੰਦਰਭ ਹੈ, ਅਸੀਂ ਕੌਣ ਆ, ਕਿੱਥੋਂ ਆਏ ਆ, ਕਿਵੇਂ ਸਾਡਾ ਜੀਵਨ ਖਤਮ ਹੋ ਰਿਹਾ ਹੈ, ਕਿਵੇਂ ਸਾਡੇ ਸਵਾਸਾਂ ਦਾ ਧਨ ਖਤਮ ਹੋ ਰਿਹਾ। ਉਸ ਤੋਂ ਪਹਿਲਾਂ ਸਮਝ ਹੀ ਨਹੀਂ ਲੱਗਦਾ। ਜਿੰਨਾ ਆਪਾਂ ਸਿਮਰਨ ਕਰਾਂਗੇ ਤੇ ਸਿਮਰਨ ਕਰਨ ਤੋਂ ਬਾਅਦ ਸੁੰਨ ਸਹਿਜ ਵਿੱਚ ਬੈਠਾਂਗੇ, ਓਨਾ ਸਾਨੂੰ ਅਕਥ ਕਹਾਣੀ ਸਮਝ ਆਉਂਦੀ ਹੈ। ਆ ਜਿਹੜੀਆਂ ਤੁਸੀਂ ਕੈਂਪ ਵਾਲੀਆਂ ਕਥਾ ਨੇ, ਇਹ ਨਾਮ।